ਹਲਕਾ ਫਰੀਦਕੋਟ, ਫਰੀਦਕੋਟ ਦਾ ਘੁੱਗ ਵਸਦਾ ਪਿੰਡ, ਪਿੰਡ ਰਣਸੀਂਹ, ਜਿੱਥੇ ਆਮ ਪਾਰਟੀ ਦੇ ਵਰਕਰਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ, ਇਹ ਗੱਲਬਾਤ ਕਰਦੇ ਹਾਂ ਆਪਾਂ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਰਣਸੀਂਹ ਦੇ ਵਿੱਚ ਬਾਈਆਂ ਨੇ ਪਕੌੜਿਆਂ ਦਾ ਲੰਗਰ ਨਾਲ ਦੀ ਨਾਲ ਲਾਇਆ ਹੋਇਆ ਹੈ। ਹਲਵਾਈ ਸਾਹਿਬ ਪਕੌੜੇ ਕੱਢੀ ਜਾਂਦੇ, ਸੰਗਤਾਂ ਛਕੀ ਜਾਂਦੀਆਂ ਨੇ। ਤੇ ਇਹਨਾਂ ਦੇ ਵਿੱਚ ਸ਼ਾਮਲ ਨੇ ਜ਼ਿਲ੍ਹਾ ਮੋਗਾ ਦੇ BC wing ਦੇ ਪ੍ਰਧਾਨ ਸਤਪਾਲ ਸਿੰਘ ਜੀ ਭੋਲਾ। ਤੇ ਸਭ ਤੋਂ ਪਹਿਲਾਂ Pal Dhiman YouTube channel ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪਿੰਡ ਰਣਸੀਂਹ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ ਆਮ ਪਾਰਟੀ ਦਾ ਜੀ? ਬਹੁਤ ਅੱਛਾ ਹੈ ਜੀ, ਵੱਡੀ ਜਿੱਤ ਹੋਊਗੀ ਜੀ। ਇਹ ਕਹਿੰਦੇ ਜੀ ਬਹੁਤ ਵੱਡੀ ਜਿੱਤ ਹੋਵੇਗੀ ਆਮ ਆਦਮੀ ਪਾਰਟੀ ਦੀ, ਪਿੰਡ ਰਣਸੀਂਹ ਦੇ ਵਿੱਚੋਂ ਬਹੁਤ ਵੋਟਾਂ ਨਿਕਲਣਗੀਆਂ। ਧੰਨਵਾਦ ਕਰਦੇ ਹਾਂ, ਜਿਉਂਦੇ ਵਸਦੇ ਰਹੋ। Pal Dhiman TV YouTube channel.